ਅੱਜ ਦੀ ਜੇ ਸ਼ਾਰਟ ਟਾਈਮ 'ਚ ਮੈਂ ਤੁਹਾਨੂੰ ਸਾਰਿਆਂ ਨੂੰ ਇੱਥੇ ਇਕੱਠਾ ਕੀਤਾ। ਕੱਲ ਇੱਕ 10 ਤਰੀਕ ਨੂੰ ਸਿਟੀ ਧੂਰੀ ਦੇ ਵਿੱਚ ਮੇਨ ਜਿਹੜਾ ਸੜਕ ਹੈ ਲੁਧਿਆਣਾ ਸੰਗਰੂਰ ਆ। ਪੋਲੋ ਦੇ ਉੱਪਰ ਇੱਕ ਪੰਜਾਬ ਰੋਡਵੇ ਦੀ ਬੱਸ ਨੂੰ ਬੁਰੀ ਤਰ੍ਹਾਂ ਭੰਨਿਆ ਗਿਆ ਸੀ ਜਿੱਚ ਕਰੀਬ 6 ਮੁੰਡੇ ਸੀਗੇ। ਉਹਨਾਂ ਨੇ ਆਪਣੀ ਗੱਡੀ ਰੋਕ ਕੇ ਬੁਰੀ ਤਰ੍ਹਾਂ ਜਿੱਦ ਸਵਾਰੀਆਂ ਬਹੁਤ ਡਰ ਗਈਆਂ ਸੀਗੀਆਂ ਤੇ ਬੱਸ ਦੇ ਪੂਰੇ ਸ਼ੀਸ਼ੇ ਟਾਕੀਆਂ ਬਿਲਕੁਲ ਬੁਰੀ ਹਾਲਤ ਦੇ ਨਾਲ ਜਿਹਦੇ ਵਿੱਚ ਲੋਹੇ ਦੀ ਰਾੜ ਜਿਹਦੇ ਦੇ ਉੱਪਰ ਗਰਾਰੀ ਲੱਗੀ ਹੋਈ ਸੀਗੀ ਕਾਫੀ ਡੈਚ ਦਾ ਮਾਹੌਲ ਉੱਥੇ ਪੈਦਾ ਕੀਤਾ ਸੀਗਾ। ਜਿਸ ਤੋਂ ਬਾਅਦ ਕਾਫੀ ਜਿਹਾ ਭਾਰੀ ਉੱਥੇ ਜਾਮ ਲੱਗਿਆ ਸੀਗਾ ਤੇ ਇਮੀਡੀਏਟਲੀ ਮੌਕੇ ਤੇ ਪੁਲਿਸ ਨੇ ਪਹੁੰਚ ਕੇ ਇੱਕ ਉੱਥੇ ਜੇ ਉਸ ਤੋਂ ਬਾਅਦ ਮੌਕਾ ਸਾਰਾ ਸਾਹਮੇ ਆ ਜਜਲਿਆ ਤੇ ਕੁਝ ਕਿ ਘੰਟਿਆਂ ਦੇ ਵਿੱਚ ਹੀ ਇਹ ਜਿਹੜੇ ਬੰਦੇ ਸੀਗੇ ਦੋ ਮੁੰਡੇ ਜਖੇਪਲ ਦੇ ਹੈਗੇ ਆ ਥਾਣਾ ਧਰਮਗੜ ਸਾਈਡ ਤੇ ਟੀਮੇ ਸਾਈਡ ਦੇ ਤਿੰਨ ਮੁੰਡੇ ਪਸੌੜ ਪਿੰਡ ਦੇ ਆ ਥਾਣਾ ਸੱਧ ਤੁਰੀ ਇੱਕ ਸਿਟੀ ਤੁਰੀ ਦਾ ਕੁੱਲੇ ਛੇ ਮੁੰਡੇ ਸੀਗੇ ਜਿਨ੍ਹਾਂ ਨੇ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਇਹਨਾਂ ਦਾ ਕ੍ਰਿਮੀਨਲ ਬੈਕਗ੍ਰਾਉਂਡ ਹੈ ਇਹਨਾਂ ਤੇ ਕਿਡਨਾਪਿੰਗ 307 ਇਹਨਾਂ ਦੇ ਮਕਦਮੇ ਦਰਜ ਹੈਗੇ ਪਹਿਲਾਂ ਕਿ ਕਿ ਦੋ ਦੋ ਤੇ ਜਿਨ੍ਹਾਂ ਨੂੰ ਅਸੀਂ ਫੌਰੀ ਤੌਰ ਤੇ ਕਾਬੂ ਕਰਕੇ ਜੇ ਮਾਨਯੋਗ ਐਸਐਸਪੀ ਸਾਹਿਬ ਦੀ ਹਦਾਇਤਾਂ ਅਨੁਸਾਰ ਸ਼ਹਿਰ ਦੇ ਵਿੱਚ ਜਿਹੜਾ ਪੀਸ ਆਪਾ ਬਣਾਈ ਰੱਖਣਾ ਉਹਦੀ ਪਾਲਣਾ ਕਰਦੇ ਹੋਏ ਇਹਨਾਂ ਨੂੰ ਫੜ ਕੇ ਮੁਕਦਮਾ ਦਰਜ ਕੀਤਾ ਮੁਕਦਮੇ ਦੀ ਧਾਰਾ 194 2 115 2 126 ਸਬਸੈਕਸ਼ਨ 2 191 ਸਬਸੈਕਸ਼ਨ 3 190 ਬੀ ਐਨਐਸ ਅਤੇ ਪੰਜਾਬ ਪ੍ਰਵਿੰਸ਼ਨ ਆਫ ਡੈਮੇਜ ਟੂ ਪਬਲਿਕ ਐਂਡ ਪ੍ਰਾਈਵੇਟ ਪ੍ਰੋਪਰਟੀ ਦੀ ਸੈਕਸ਼ਨ 4 ਇਹ ਧਾਰਾ ਇਹ ਤੇ ਇਹਨਾਂ ਤੇ ਲਾਈ ਹੈ ਤੇ ਜਿਨ੍ਹਾਂ ਨੂੰ ਅੱਜ ਮਾਨਯੋਗ ਅਦਾਲਤ ਤੇ ਇਹਨਾਂ ਨੂੰ ਪੇਸ਼ ਕੀਤਾ ਜਾ ਰਿਹਾ ਹੈ ਤੇ ਇਸ ਤੋਂ ਇਲਾਵਾ ਇਹਨਾਂ ਦੇ ਜਿਹੜੇ ਹਥਿਆਰ ਸੀਗੇ ਲੋਹੇ ਦੀ ਜਿਹੜੀ ਰਾਡ ਸੀਗੀ ਪਲੱਸ ਹੋਰ ਜਿਹਨਾਂ ਦੇ ਇਹਨਾਂ ਦੇ ਖੁੰਡੇ ਹਥਿਆਰ ਸੀਗੇ ਉਹ ਬਰਾਮਦ ਕੀਤੇ ਗਏ ਨੇ ਤੇ ਇਹਨਾਂ ਨੂੰ ਪੇਸ਼ ਕੀਤਾ ਜਾ ਰਿਹਾ ਕੀ ਕਾਰਨ ਸੀ ਜੀ ਕੀ ਕਾਰਨ ਦੀ ਇਹ ਕਿਉਂ ਇਹਨਾਂ ਨੇ ਜੋ ਫਿਲਹਾਲ ਦੀ ਗੱਲ ਸਾਹਮਣੇ ਆਈ ਹੈ ਵੀ ਇਹ ਬਸ ਲੁਧਿਆਣਾ ਟੁਹਾਣਾ ਸਾਈਡ ਤੋਂ ਲੁਧਾਣੇ ਵੱਲ ਨੂੰ ਜਾ ਰਹੀ ਸੀ ਥੋੜਾ ਜਿਹਾ ਪਹਿਲਾਂ ਕਕਰਾਲ ਚੌਂਕ ਜਿੱਥੇ ਜਾਮ ਲੱਗਣ ਕਰਕੇ ਇਹਨਾਂ ਦੇ ਉੱਥੇ ਬਹਿਸਵਾਜੀ ਹੋਈ ਹੈ ਹਲਕੇ-ਫੁਲਕੇ ਤਾਂ ਇਹਨਾਂ ਨੇ ਪੂਰਾ ਇਰਾਦਾ ਬਣਾ ਕੇ ਪੁਲ ਦੇ ਉੱਪਰ ਜਾ ਕੇ ਮੇਨ ਚੌਂਕ ਦੇ ਵਿੱਚ ਪੁਲ ਦੇ ਜਿਹੜਾ ਸ਼ੇਰਪੁਰ ਚੌਂਕ ਆ ਪੁਲ ਦੇ ਉੱਪਰ ਉੱਥੇ ਬੱਸ ਨੂੰ ਘੇਰ ਲਿਆ ਤੇ ਉੱਥੇ ਉਹਨਾਂ ਨੂੰ ਚੰਗੀ ਤਰ੍ਹਾਂ ਜਿਹੜਾ ਕਾਫੀ ਨੁਕਸਾਨ ਪਹੁੰਚਾਇਆ ਤੇ ਕਨੈਕਟਰ ਦੇ ਵੀ ਕੁਝ ਉਹਨਾਂ ਨੇ ਗੁੱਜੇ ਸੱਟਾਂ ਮਾਰੀਆਂ ਨੇ ਗਿਆ। ਹੋਰ ਸੜਕੀਆਂ ਅਨਸਰ ਨੂੰ ਕੀ ਕਹਿਣਾ ਤੁਹਾਨੂੰ ਮੈਂ ਤੁਹਾਡੇ ਮਾਧਮ ਰਾਹੀਂ ਸ਼ਰਾਰਤੀ ਅਨਸਰ ਨੂੰ ਇਹ ਬਿਲਕੁਲ ਚੇਤਾਵਨੀ ਦੇਣਾ ਚਾਹੁੰਦਾ ਕਿ ਬਾਜ਼ ਆ ਜਾਓ ਧੂਰੀ ਸ਼ਹਿਰ ਦੇ ਵਿੱਚ ਮਾਨਯੋਗ ਐਸਐਸਪੀ ਸਾਹਿਬ ਤੇ ਉਹਨਾਂ ਦੀ ਟੀਮ ਵੱਲੋਂ ਪੂਰੀ ਸਖਤ ਜਿਹੜੀ ਹੈਗੀ ਆ ਪੂਰੇ ਨਿਗਰ ਪ੍ਰੀ ਬਾਜ਼ ਵਾਲੀ ਅੱਖ ਹੋਈ ਪਈ ਆ ਹੁਣ। ਕਿਉਂਕਿ ਪਿਛਲੇ ਕੁਝ ਦਿਨਾਂ ਦੇ ਵਿੱਚ ਜਿਹੜੀਆਂ ਚੋਰੀਆਂ ਹੋਈਆਂ ਸੀ ਉਹਦੇ ਵਿੱਚ ਵੀ ਅਸੀਂ ਫੜ ਕੇ ਬੰਦੇ ਅੰਦਰ ਦਿੱਤੇ ਨੇ ਹੁਣ ਪਿਛਲੇ 2 ਦਿਨਾਂ ਤੋਂ ਬੜੀ ਸ਼ਾਂਤੀ ਹੈ ਅਸੀਂ ਇਸੇ ਤਰ੍ਹਾਂ ਜਿਹੜੇ ਕੋਈ ਕਮੀਆਂ ਪਹਿਲਾਂ ਪੁਲਿਸ ਕੋਲ ਰਹਿ ਗਈਆਂ ਅਸੀਂ ਹੋਰ ਦਿਨ ਦੁਗਣੀ ਰਾਤ ਚੌਗਣੀ ਮਿਹਨਤ ਕਰਕੇ ਧੂਰੀ ਵਾਸੀਆਂ ਨੂੰ ਅਸੀਂ ਪੂਰੀ ਸੇਫ ਸਿਟੀ ਬਣਾਵਾਂਗੇ ਸਾਰਾ ਅਸੀਂ ਟੁਆਣੇ ਤੋਂ ਆ ਰਹੇ ਸੀ ਜਦੋਂ ਧੂਰੀ ਕਕਰਾਲ ਚੌਂਕ 'ਤੇ ਪਹੁੰਚੇ ਜਾਮ ਬਹੁਤ ਜ਼ਿਆਦਾ ਲੱਗਿਆ ਸੀ ਇਹ ਲੌਂਗ ਸਾਈਡ ਥੱਲੇ ਦੀ ਬਰਾਬਰ ਜੀ ਆਏ ਪਹਿਲਾਂ ਗੱਡੀ ਨਾਲ ਗੱਡੀ ਲਾਦਨੇ ਸੀ ਮੈਂ ਕਿਹਾ ਵੀ ਤੁਸੀਂ ਥੱਲੇ ਆਉਣਾ ਇੰਨੀ ਗੱਲ ਹੋਈ ਆ ਬਸ ਇੰਨੀ ਗ ਮੁੜ ਕੇ ਹਥਿਆਰ ਕੱਢੇ ਉੱਥੋਂ ਇਹ ਦੋ ਬੰਦੇ ਇਹਨਾਂ ਦੇ ਨਾਲ ਲੈ ਕੇ ਚਲੇ ਗਏ ਗਾਹਾਂ ਇਹ ਜਦੋਂ ਗੱਡੀ ਸਵਾਰੀਆਂ ਚੱਕ ਕੇ ਮੈਂ ਤੁਰੇ ਅੱਗੇ ਪੁਲ ਤੇ ਗਏ ਤਾਂ ਪੁਲ ਤੇ ਗੱਡੀ ਜਾਮ ਲੱਗਿਆ ਹੋਇਆ ਸੀਗਾ ਤੇ ਹੌਲੀ-ਹੌਲੀ ਜਾ ਰਹੀ ਸੀ ਗੱਡੀ ਉੱਤਰ ਕੇ ਇੱਕ ਲਖਤੀ ਇਹ ਸਾਰੇ 5-6 ਜਣੇ ਗੱਡੀ ਨੂੰ ਪੈ ਗਏ ਤੇ ਗੱਡੀ ਜਦੇ ਮਤਲਬ ਸ਼ੀਸ਼ੇ ਤੋੜਨ ਲੱਗੇ ਇਹ ਮੇਰੇ ਵੀ ਮਾਰਨ ਦੀ ਕੋਸ਼ਿਸ਼ ਕੀਤੀ ਕੁਦਰਤੀ ਬਚਾਅ ਹੋ ਗਿਆ ਚਲੋ ਨਹੀਂ ਲੱਗੀ ਹੈਗੀ ਤੇ ਟਾਕੀ ਖੋਲਣ ਦੀ ਕੋਸ਼ਿਸ਼ ਕੀਤੀ ਚਾਰ ਵਾਰ ਖੁੱਲੀ ਚਾਰ ਵਾਰ ਟਾਕੀ ਆਪ ਦੇ ਆਪ ਬੰਦ ਹੋ ਗਈ ਤੇ ਮਗਰ ਫੇ ਗੱਡੀ ਆਉਂਦੀ ਸੀ ਹੂਟਰ ਵੱਜਿਆ ਤੇ ਭੱਜਲੇ ਇੱਕ ਅਸੀਂ ਬੰਦਾ ਮੌਕੇ ਤੇ ਜਦੋਂ ਫ ਪੁਲਿਸ ਪਹੁੰਚ ਗਈ ਸੀਗੀ ਐਸਪੀ ਸਾਹਿਬ ਤੁਸੀਂ ਬਹੁਤ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਆ ਕੇ ਮੱਲਾ ਵੀ ਮਿੰਟੋ ਮਿੰਟੀ ਹੀ ਬੰਦੇ ਸਾਰੇ ਰਿਕਵਰ ਕਰ ਲਏ ਉੱਥੋਂ ਉਹਨਾਂ ਤੋਂ ਤੁਸੀਂ ਚਲਾ ਰਹੇ ਸੀ ਬਾਕੀ ਮੈਂ ਚਲਾਉਂਦਾ ਸੀਗਾ ਜੀ ਬਸ ਕਿਸੇ ਨੇ ਸ਼ੱਟਫਿਟ ਲੱਗੀ ਸੀ ਸ਼ੱਟਫਿਟ ਨਹੀਂ ਮਾੜਾ ਮੋਟਾ ਸੀ ਕਨੈਕਟਰ ਦੇ ਮਾਰੀਆਂ ਜਰੂਰ ਕਨੈਕਟਰ ਜਦੋਂ ਥੱਲੇ ਦੀ ਆਇਆ ਉਹਨਾਂ ਨੂੰ ਛਡਾਉਣ ਵਾਸਤੇ ਵੀ ਚਲੋ ਕੀ ਕਰਦੇ ਹੋ ਉਹਨਾਂ ਦੇ ਗੁੱਜੀਆਂ ਸੱਟਾਂ ਮਾਰੀਆਂ ਉਹ ਹਸਪਤਾਲ ਦਾਖਲਾ ਸਿਵਲ ਤੇ ਜਿਹੜੇ ਵੀ ਪੂਰੀ ਵਸਤੂ 50 ਰੋਡ ਲੁਧਿਆਣੇ ਦੀ ਥੋੜਾ ਛੋਗ ਨੇਮ ਕੀ ਰਾਜਵੰਦਰ ਜੀ